ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਆ? ਕਿਚਨਾਂ ਦੀਆਂ ਫੋਟੋਆਂ ਮੈਂ ਲਾਈਆਂ ਹੋਈਆਂ ਵਾ ਤੇ ਤੁਸੀਂ ਵੀ ਜੇ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਕਿਚਨਾਂ ਤਿਆਰ ਕਰਾਉਣਾ ਚਾਹੁੰਦੇ ਜੇ ਤੇ ਮੇਰਾ ਨੰਬਰ ਆ ਰਿਹਾ ਵਾ ਤੇ WhatsApp 'ਤੇ ਮੈਸੇਜ ਕਰੋ।
ਹੋਰ ਵੀ ਕਿਸੇ ਤਰ੍ਹਾਂ ਦਾ ਕੰਮ, ਜਿਵੇਂ ਬੈੱਡਰੂਮ ਤਿਆਰ ਕਰਾਉਣੇ ਹੋਣ, ਵਾਲਪੇਪਰ, PVC, UV sheet, down ਸੀਲਿੰਗਾਂ ਵਗੈਰਾ ਹੈ ਨਾ, ਡਰਾਇੰਗ ਰੂਮ ਵਗੈਰਾ ਤਿਆਰ ਕਰਾਉਣੇ ਹੋਣ ਤੇ।
ਤੇ ਆਪਣਾ ਸ਼ਹਿਰ ਹੈਗਾ ਬਟਾਲਾ।
ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ 7:45 ਦਾ ਟਾਈਮ ਹੋ ਚੁੱਕਾ, 8, 7:45 ਦਾ, ਤੇ ਹੁਣ ਮੈਂ ਚੱਲਿਆ ਕੰਮ ਤੇ। ਮਿਲਦੇ ਫਿਰ ਤੁਹਾਨੂੰ ਸ਼ਾਮ ਨੂੰ ਆਣ ਕੇ। ਤੇ ਕਹਿੰਦਾ ਲਾਉਣ ਦੇ ਉਧਰ ਫੁਲਕੇ ਫਲਕੇ। ਹਰਫਤਿਹ ਸਿੰਘ ਸੁੱਤਾ ਅਜੇ। ਲਓ ਜੀ, ਫਤਿਹ ਵੀ ਉੱਠ ਗਿਆ, ਮੇਰਾ ਬਾਊ ਉੱਠ ਗਿਆ ਕਾਕਾ। ਚੱਲੀਏ ਮੰਮਾ ਤੇ ਜਾਣਾ, ਮੰਮਾ ਤੇ ਚੱਲੀਏ, ਜਾਣਾ ਨਹੀਂ? ਨਹੀਂ ਜਾਣਾ। ਚਲੋ ਠੀਕ ਹੈ, ਫਿਰ ਮਿਲਦੇ ਆ। ਇਹ ਹਾਸੀਆਂ। ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਸ਼ਾਮ ਨੂੰ। Bye bye.
Hello.
ਲਓ ਵੀ ਆਪਣੀ ਤਿਆਰੀਆਂ 'ਚ ਚੱਲੇ ਹਾਂ ਕੰਮ ਤੇ।
ਆ ਵੇਖੋ ਬਟਰ।
ਲੈ ਵੀ ਕੰਮ ਤੇ ਪਹੁੰਚ ਗਏ ਹਾਂ। ਕਿਚਨ ਦੇ ਬਕਸੇ ਠੋਕਤੇ, ਪਹਿਲਾਂ ਇੱਧਰ ਪੈਂਟਰੀ ਠੋਕਤੀ ਆ। ਫਿਟਿੰਗ ਫੁਟਿੰਗ ਲੱਗੇ ਫਿੱਟ ਕਰਨ ਟੈਕ ਵਗੈਰਾ। ਲੈ ਬੋਤਲ ਵਾਲੀ ਫਿਟਿੰਗ ਕਰਤੀ ਫਿੱਟ ਆਪਾਂ ਇਹਨਾਂ ਟੈਕ ਕਰੋ ਚੈੱਕ। ਉਧਰ ਬਾਸਕਟਾਂ ਲੱਗੀਆਂ ਲਾਉਣ ਸਟੀਲ ਦੀਆਂ, ਇਹਦੇ ਵੀ ਇਹਨਾਂ ਟੈਕ ਵਾ, ਇਹ 'ਚ ਵੀ, ਇਹਦੇ 'ਚ ਵੀ। ਉਧਰ ਆਟੇ ਦੇ ਡਰਮੇ ਆ। ਚਾਹ ਆਪਣੀ ਆ ਚੁੱਕੀ ਹੈ। ਲੜੀ ਵਾਲੀ ਜਾਂਦੇ ਫਿੱਟ ਕਰਨ। ਟਾਈਮ ਹੋ ਗਿਆ 11 ਵਜੇ ਦਾ। ਲੈ ਪੈਂਟਰੀ ਕਰਤੀ ਤਿਆਰ, ਇਹਨਾਂ ਟੱਕ ਲਾਤੀ ਸਾਰੀ ਤਕਰੀਬਨ। ਫਸਟ ਕਲਾਸ ਬਣ ਗਈ। ਇਹਨਾਂ ਦੇ ਕਰਤੀਆਂ ਫਿੱਟ। ਇੱਧਰ ਬੋਤਲ ਵਾਲਾ ਕਰਤਾ ਰੈਕ, ਇੱਧਰ ਵੀ ਪੈਣੀ ਆ 6-6 ਇੰਚੀ ਦੀਆਂ। ਲੈ ਵੀ ਫਿਟਿੰਗ ਕਰਤੀ ਹੈ ਫਿਟਿੰਗ। ਇੱਧਰ 6 ਇੰਚੀ ਦੀਆਂ ਲਾਤੀਆਂ ਚਾਲਾਂ ਤਿੰਨ, ਇੱਧਰ ਲਾਤੀ ਇੱਕ, ਥੱਲੇ 8 ਦੀ, ਇੱਧਰ 4 ਦੀ। ਉਹ ਕਟਰ ਹੀ ਲੱਗ ਜਾਣੀ ਵਿੱਚ। ਉੱਧਰ ਸਟੀਲ ਦੀਆਂ ਪਾਤੀਆਂ। ਹੁਣ ਦੀਆਂ ਚਾਲਾਂ ਲੱਗੀਆਂ ਵੱਢਣ। ਉੱਪਰ ਬਕਸੇ ਠੋਕ ਤੇ ਉੱਧਰ ਵੀ ਠੋਕ ਤੇ ਕੰਪਲੀਟ ਕਰਤਾ। ਲੈ ਵੀ ਬੋਰਡ ਚਾੜਤਾ ਉੱਤੇ।
ਬਲੂ ਕਲਰ ਦਾ, ਜਾਮਣੀ ਕਲਰ ਦਾ ਬੋਰਡ ਹੈ, ਵਾਟਰਪ੍ਰੂਫ ਕਿਚਨ ਵਾਸਤੇ ਵਰਤਿਆ। ਸੈਂਚਰੀ ਦਾ ਬੋਰਡ ਹੈ, ਸੈਂਚਰੀ ਦਾ ਬੋਰਡ ਵਾ ਇਹ। ਇਹ ਹੈਗਾ 120 ਰੁਪਏ ਸਕੁਅਰ ਫੁੱਟ। ਕਿਚਨ ਵਾਸਤੇ ਇਹੋ ਵਰਤਿਆ ਜਾਂਦਾ ਅੱਜ ਕੱਲ੍ਹ। ਤੇ ਉਹ ਪਲਾਈ ਦੇ ਬਕਸੇ ਬਣਾਤੇ ਆਪਾਂ, ਪਰ ਇਹਦੇ ਨਾਲ ਖਾਰਸ਼ ਬੜੀ ਹੁੰਦੀ। ਅਜੇ ਇੱਕ ਚੀਰ ਪਾਇਆ ਹੋਇਆ ਕਿੱਦਾਂ ਨੀਲਾ ਨੀਲਾ ਕਰਤਾ ਸਾਰਾ ਇਹਨੇ।
ਬਾਕੀ ਆ ਕਿਚਨ ਦਾ ਕੰਮ ਚੱਲਦਾ ਪਿਆ, ਜੋ ਰੈਡੀ ਹੋਏਗਾ ਫਿਰ ਤੁਹਾਨੂੰ ਕੰਪਲੀਟ ਵੀਡੀਓ ਵੀ ਦਿਖਾਵਾਂਗੇ। ਤੇ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ। ਇੱਕ ਦੋ ਦਿਨ ਤੱਕ ਕਿਚਨ ਆਪਾਂ ਰੈਡੀ ਕਰ ਦੇਣੀ।
ਆ ਵੀ ਪੀਸ ਸਾਰੇ ਲੈਮੀਨੇਟ ਕਰਤੇ ਆਪਾਂ, ਚੱਲੇ ਹੁਣ ਘਰ ਨੂੰ।
ਕਿਚਨ ਦੀ ਸਫਾਈ ਤਾਂ ਮੈਂ ਕਰ ਲਈ ਆ, ਭਾਂਡੇ ਬਹੁਤ ਪਏ ਸੀ ਮਾਂਜਣ ਵਾਲੇ, ਉਹ ਵੀ ਸਾਫ਼ ਕਰ ਲਏ ਹੋਏ ਤੇ ਹੁਣ ਦੁੱਧ ਨੂੰ ਉਬਾਲਾ ਦਵਾਉਂਦੀ ਪਈ ਆ। ਮੈਂ ਕਿਹਾ ਚਲੋ ਉਬਾਲਾ ਆ ਜੇ ਤੇ ਬਾਕੀ ਹੱਲੇ ਕੰਮ ਕਰਨ ਵਾਲਾ, ਝਾੜੂ ਝੂੜੂ ਲਗਾਉਣ ਵਾਲਾ ਆ। ਇਹ ਗਏ ਨੇ ਕੰਮ ਤੇ। ਕੰਮ ਮੈਂ ਸਾਰਾ ਕਰ ਲਿਆ ਹੋਇਆ ਹੈ, ਕਿਚਨ 'ਚ ਵੀ ਸਫਾਈ ਕਰ ਲਈ ਹੈ, ਸਾਰਾ ਕੰਮ ਕਰ ਲਿਆ। ਹਰ ਫਤਿਹ ਉਦੋਂ ਸੁੱਤਾ ਸੀਗਾ, ਤੇਰੇ ਸੁੱਤਿਆਂ ਸੁੱਤਿਆਂ ਫਤਿਹ ਮੈਂ ਸਾਰਾ ਕੰਮ ਕਰ ਲਿਆ, ਸਾਰੀ ਸਫਾਈ ਕਰ ਲਈ ਘਰ ਦੀ। ਹੈਂ ਫਤਿਹ ਸੋਹਣੇ, ਜਦੋਂ ਸ਼ਾਮ ਨੂੰ ਪਾਪਾ ਆਉਂਦੇ ਉਦੋਂ ਤੇ ਕਿਤੇ ਖੁਸ਼ੀਆਂ ਹੀ ਆ ਜਾਂਦੀਆਂ ਸੋਹਣੇ ਨੂੰ। ਇਹਨੇ ਫਿਰ ਕੀ ਕਰਨਾ, ਜਿਵੇਂ ਆ ਜਾਲੀ ਵਾਲਾ ਦਰਵਾਜ਼ਾ ਨਾ ਸਾਹਮਣੇ, ਇਹਦੇ ਲਾਗੇ ਖੜ੍ਹ ਜਾਂਦਾ ਆ ਸਾਹਮਣੇ। ਜਦੋਂ ਇਹਦੇ ਪਾਪਾ ਆਉਂਦੇ ਆ ਆ ਕਰੂਗਾ, ਖੁਸ਼ੀ ਚੜ੍ਹ ਜਾਂਦੀ ਆ। ਫਤਿਹ, ਪਾਪਾ ਨੇ ਕਦੋਂ ਆਉਣਾ ਵਾ? ਹੈਂ, ਦੱਸ ਦੋ ਫਤਿਹ, ਇੱਧਰ ਦੇਖੋ। ਮੈਂ ਬਣਾ ਕੇ ਲਿਆਂਦੀ ਆਪਣੇ ਜੋਗੀ ਕੌਫੀ, ਫਤਿਹ ਨੇ ਪੀ ਲਿਆ ਆ ਦੁੱਧੂ। ਫਤਿਹ, ਚੀਜੀ ਖਾਣੀ ਆ? ਮੈਂ ਬਿਸਕੁਟ ਲੈ ਕੇ ਆਈ ਆ ਆਪਣੇ ਪੁੱਤ ਵਾਸਤੇ। ਬਿਸਕੁਟ ਬਿਸਕੁਟ ਖਾਣੇ ਆ ਸੋਹਣੀ ਨੇ, ਚੀਚੀ ਖਾਣੀ ਆ। ਮੈਂ ਤੇ ਫਤਿਹ ਬਾਹਰ ਬੈਠੇ ਆ, ਗੇਟ ਖੋਲ੍ਹਿਆ ਹੋਇਆ, ਮੈਂ ਕਿਹਾ ਚੱਲ ਹਵਾ ਆਉਂਦੀ ਹੈ। ਸ਼ਾਮ ਦੇ ਟਾਈਮ ਬਾਹਰ ਬਹਿ ਜਾਈਦਾ ਆ। ਹਰ ਫਤਿਹ ਦੇਖਦਾ ਪਿਆ ਡੋਗੀ ਨੂੰ।
ਫਤਿਹ, ਅੱਜ ਕੀ ਕਰਦਾ ਰਿਹਾ ਮੇਰਾ ਬਾਊ? ਕਾਕਾ ਜੀ, ਕਾਕਾ ਕੀ ਕਰਦਾ ਵਾ? ਹੈਂ ਤੇਤਰ?
ਕੀ ਕਰਦਾ ਰਿਹਾ ਅੱਜ? ਕੁਰਸੀ ਉਹ ਉੱਥੇ ਸੁੱਟ ਆਇਆ ਹੈਂ?
ਹਾਛੀਆਂ ਆ ਗਈਆਂ ਉਸੇ ਵੇਲੇ। ਕੀ ਕਰਦਾ ਸੀ ਫਤਿਹ ਸਿੰਘ? ਫਤਿਹ ਕੀ ਕਰਦਾ ਸੀ ਅੱਜ? ਪਾਪਾ ਮੰਮਾ ਤੋਂ ਆ ਗਏ ਆ। ਹੈਂ? ਕੀ ਕਰਦਾ ਸੀ ਬਾਊ? ਫਤਿਹ, ਇੱਧਰ ਆ, ਇੱਧਰ ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੀਜੀ ਨਹੀਂ ਖਾਣੀ? ਚੀਜੀ, ਚੀਜੀ ਨਹੀਂ ਲੈਂਦੀ ਕੋਈ? ਚੀਜੀ ਖਾਣੀ ਬਾਊ ਨੇ? ਇਹ ਚੀਜੀ ਖਾਣੀ? ਦੱਸੋ ਪਹਿਲਾਂ।
ਲੈ ਵੀ ਘਰੇ ਆਪਾਂ ਪਹੁੰਚ ਗਏ ਹਾਂ। ਫਤਿਹ, ਕੀ ਬਣ ਡਿਆ ਇੱਧਰ? ਆ ਲੈ, ਤੜਕੇ ਸ਼ੜਕੇ ਲੱਗਣ ਡਏ ਮਹਾਰਾਜ। ਕੀ ਬਣਾਇਆ ਕਿ ਨਾ?
ਕੜ੍ਹੀ ਚੌਲ।
ਸਾਡੇ ਘਰ ਕੜ੍ਹੀ ਬੜੀ ਮਸ਼ਹੂਰ ਹੁੰਦੀ, ਕੜ੍ਹੀ ਚੌਲ।
ਕਿੰਨੇ ਦਿਨ ਬਾਅਦ ਚੌਲ ਜ਼ਿਆਦਾ ਮਸ਼ਹੂਰ ਹੈ।
ਹੈਂ?
ਚੌਲ ਮਸ਼ਹੂਰ ਜ਼ਿਆਦਾ।
ਅੱਛਾ।
ਕੜ੍ਹੀ ਥੋੜਾ, ਕੜ੍ਹੀ ਤੇ ਕਿਤੇ ਕਿਤੇ ਬਣਾਈ ਦੀ।
ਅੱਛਾ, ਸਭ ਝੂਠ। ਕਿਉਂ ਫਤਿਹ?
ਤੜਕਾ ਚੈੱਕ ਕਰੋ ਤੁਸੀਂ, ਕਿੰਨਾ ਘੈਂਟ ਬਣਿਆ।
ਫਤਿਹ, ਕੜ੍ਹੀ ਬਣ ਡਈ ਇੱਧਰ ਓਏ। ਚੌਲ ਬਣਨੇ ਅੱਜ?
ਨਾ ਕਰੀ ਚੌਲ ਠੀਕ ਲੱਗੇ।
ਚਲੋ ਵੀ ਖਾਈਏ ਫਤਿਹ, ਭੁੱਖ ਲੱਗੀ ਆ ਨੂੰ ਦੋਵਾਂ ਨੂੰ। ਖਾਈਏ। ਕੈਮਰਾਮੈਨ ਨਹਾਉਣਾ ਧੋਣਾ ਵੀ ਆ ਯਾਰ, ਮੈਂ ਕੰਮ ਕਰਨ ਗਰਮੀ ਬਹੁਤ ਲੱਗਣ ਡਈ। ਮੇਰਾ ਬੁਗਲੂ ਰੋਣ ਡਿਆ ਸੀ, ਮੈਂ ਕਿਹਾ ਚੁੱਕ ਲੈਨੇ ਇਹਨੂੰ ਘੜੀ। ਕੀ ਗੱਲ ਸੀ? ਹੈਂ ਓਏ, ਇੱਧਰ ਵੇਖ, ਇੱਧਰ ਵੇਖ ਇੱਧਰ।
ਪਾਣੀ ਚੱਲਣ ਡਿਆ ਨਾ।
ਪਾਣੀ ਵਾਲਾ ਮੁੰਡਾ, ਉਹ ਪਾਣੀ ਚਲਾਉਂਦਾ।